ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਸੱਤ ਸੌ ਇਕਵੰਜਾ ਤੋਂ ਲੈ ਕੇ ਸੱਤ ਸੌ ਤਰਵੰਜਾ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਸੂਹੀ ਮਹੱਲਾ ਪਹਿਲਾ, ਕਾਫੀ ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਨਸ ਜਨਮ ਦੁਲੰਭ ਗੁਰਮੁਖ ਪਾਇਆ, ਮਨ ਤਨ ਹੋਏ ਚੁਲੰਭ ਜੇ ਸਤਿਗੁਰ ਪਾਇਆ। ਚੱਲੈ ਜਨਮ ਸਵਾਰ ਵਖਰ ਸੱਚ ਲੈ, ਪਤ ਪਾਏ ਦਰਬਾਰ ਸਤਿਗੁਰ ਸ਼ਬਦ ਭੈ ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਜਿਹੜੇ ਜੀਵ ਗੁਰੂ ਦੇ ਸਨਮੁਖ ਹੁੰਦੇ ਨੇ, ਉਹ ਇਸ ਗੱਲ ਨੂੰ ਸਮਝ ਲੈਂਦੇ ਨੇ ਕਿ ਜਿਹੜਾ ਇਹ ਮਨੁੱਖਾ ਜਨਮ ਆ, ਇਹ ਬੜਾ ਦੁਰਲੱਭ ਹੈ, ਬੜੀ ਮੁਸ਼ਕਿਲ ਨਾਲ ਮਿਲਿਆ ਹੈ, ਤੇ ਹੁਣ ਜਿਸ ਕਾਰਜ ਲਈ ਮਿਲਿਆ ਹੈ ਉਹ ਕਾਰਜ ਇਹਦਾ ਸਫਲ ਹੋ ਸਕੇ। ਜੇ ਕਹਿੰਦੇ ਗੁਰੂ ਦੀ ਕਿਰਪਾ ਹੋ ਜਾਵੇ ਤਾਂ ਉਸ ਜੀਵ ਦਾ ਮਨ ਤੇ ਹਿਰਦਾ ਸੱਚੇ ਦੇ ਪ੍ਰੇਮ ਦੇ ਨਾਲ ਗੂੜਾ ਲਾਲ ਹੋ ਜਾਂਦਾ। ਜਿਨ੍ਹਾਂ ਨੇ ਕਹਿੰਦੇ ਸੱਚ ਦੇ ਨਾਮ ਦਾ ਵਖਰ ਕੀਤਾ, ਸੱਚੇ ਦੇ ਨਾਮ ਦੀ ਕਮਾਈ ਕੀਤੀ ਆ, ਉਹ ਕਹਿੰਦੇ ਆਪਣਾ ਇੱਥੋਂ ਜਨਮ ਸਵਾਰ ਕੇ ਜਾਂਦੇ ਨੇ ਤੇ ਉਹਨਾਂ ਦਾ ਜਿਹੜੀ ਹੈਗੀ ਆ ਪੱਤ, ਉਹ ਪਰਮੇਸ਼ਰ ਦੇ ਦਰਬਾਰ ਵਿੱਚ ਵੀ ਪੈਂਦੀ ਆ, ਕਿਉਂਕਿ ਉਹ ਸਤਿਗੁਰ ਦੇ ਸ਼ਬਦ ਦੇ ਡਰ ਅਦਬ ਦੇ ਵਿੱਚ ਰਹਿ ਕੇ ਉਹਨਾਂ ਨੇ ਨਾਮ ਦੀ ਕਮਾਈ ਕੀਤੀ ਆ। ਪਰਮੇਸ਼ਰ ਦੀ ਦਰਗਾਹ ਦੇ ਵਿੱਚ ਵੀ ਉਹਨਾਂ ਨੂੰ ਇੱਜ਼ਤ ਮਿਲਦੀ ਆ। ਮਨ ਤਨ ਸੱਚ ਸਲਾਹਾ ਸਾਚੇ ਮਨ ਪਾਇਆ, ਲਾਲ ਰਤਾ ਮਨ ਮਾਨਿਆ ਗੁਰ ਪੂਰਾ ਪਾਇਆ। ਕਹਿੰਦੇ ਜਿਸ ਜੀਵ ਨੇ ਮਨ ਕਰਕੇ ਹਿਰਦੇ ਕਰਕੇ ਉਸ ਪਰਮੇਸ਼ਰ ਦਾ ਨਾਮ ਜਪਿਆ, ਕਹਿੰਦੇ ਉਹ ਸੱਚੇ ਦੇ ਮਨ ਵਿੱਚ ਪਿਆਰਾ ਲੱਗ ਗਿਆ। ਕਹਿੰਦੇ ਜਿਹੜਾ ਜੀਵ ਪਰਮੇਸ਼ਰ ਦੇ ਪ੍ਰੇਮ ਵਿੱਚ ਰੰਗਿਆ ਗਿਆ, ਉਸਨੇ ਕਹਿੰਦੇ ਗੁਰੂ ਦੇ ਰਾਹੀਂ ਪਰਮੇਸ਼ਰ ਦਾ ਇਹ ਪ੍ਰੇਮ ਪ੍ਰਾਪਤ ਕੀਤਾ ਤੇ ਉਹਦਾ ਮਨ ਪਰਮੇਸ਼ਰ ਵਿੱਚ ਗਿੱਝ ਗਿਆ। ਵਾਹਿਗੁਰੂ ਜੀ। ਹਉ ਜੀਵਾਂ ਗੁਣਸਾਰ ਅੰਤਰ ਤੂੰ ਵਸੈ, ਤੂੰ ਵਸੈ ਮਨ ਮਾਹੇ ਸਹਜੇ ਰਸ ਰਸੈ। ਕਹਿੰਦੇ ਹੇ ਪਰਮੇਸ਼ਰ ਜੀ, ਮੈਂ ਤੇਰੇ ਗੁਣ ਗਾ ਕੇ, ਤੇਰੀ ਸਿਫਤ ਸਲਾਹ ਕਰਕੇ ਆਤਮਿਕ ਜੀਵਨ ਪ੍ਰਾਪਤ ਕਰਦਾ ਹਾਂ। ਫਿਰ ਅਹਿਸਾਸ ਹੁੰਦਾ ਹੈ ਕਿ ਅੰਦਰ ਤੂੰ ਵਸ ਰਿਹਾ ਹੈ। ਜਦੋਂ ਕਹਿੰਦੇ ਮਨ ਦੇ ਵਿੱਚ ਤੂੰ ਵਸ ਜਾਨਾ ਤਾਂ ਮਨ ਆਤਮਿਕ ਅਡੋਲਤਾ ਵਿੱਚ ਟਿਕ ਜਾਂਦਾ।
ਮੂਰਖ ਮਨ ਸਮਝਾਏ ਆਖੋ ਕੇਤੜਾ, ਗੁਰਮੁਖ ਹਰ ਗੁਣ ਗਾਏ ਰੰਗ ਰੰਗੇਤੜਾ। ਕਹਿੰਦੇ ਮੂਰਖ ਮਨ ਸਮਝਾਏ ਆਖੋ ਕੇਤੜਾ। ਕਹਿੰਦੇ ਜਿਹੜਾ ਇਹ ਮੂਰਖ ਮਨ ਆ, ਇਹਨੂੰ ਕਿੰਨਾ ਕੁ ਕਹਿੰਦੇ ਸਮਝਾਈਏ, ਕਿਵੇਂ ਸਮਝਾਈਏ? ਕਹਿੰਦੇ ਜਿਹੜੇ ਕਹਿੰਦੇ ਗੁਰੂ ਦੇ ਸਨਮੁਖ ਰਹਿੰਦੇ ਨੇ, ਉਹ ਹਮੇਸ਼ਾ ਪਰਮੇਸ਼ਰ ਦੇ ਗੁਣ ਗਾਉਂਦੇ ਨੇ ਤੇ ਪ੍ਰੇਮ ਰੰਗ ਵਿੱਚ ਰੰਗੇ ਰਹਿੰਦੇ ਨੇ। ਪਰ ਜਿਹੜੇ ਮਨਮੁਖ ਨੇ, ਕਿਵੇਂ ਸਮਝਾਉਣ ਕਹਿੰਦੇ ਮਨ ਨੂੰ। ਨਿਤ ਨਿਤ ਹਿਰਦੈ ਸਮਾਲ ਪ੍ਰੀਤਮ ਆਪਣਾ, ਜੇ ਚੱਲੈ ਗੁਣ ਨਾਲ ਨਾਹੀ ਦੁੱਖ ਸੰਤਾਪਣਾ। ਕਹਿੰਦੇ ਉਸ ਪਰਮੇਸ਼ਰ ਦਾ ਨਾਮ ਸਦਾ ਹੀ ਹਿਰਦੇ ਵਿੱਚ ਸੰਭਾਲ ਕੇ ਰੱਖੋ। ਜਦੋਂ ਕਹਿੰਦੇ ਜੀਵ ਉਸ ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਨੇ, ਨਾਮ ਦੀ ਇੱਕ ਕਮਾਈ ਇਕੱਠੀ ਕਰਕੇ ਚੱਲਦੇ ਨੇ, ਤਾਂ ਉਹਨਾਂ ਨੂੰ ਫਿਰ ਅੱਗੇ ਕੋਈ ਦੁੱਖ ਸੰਤਾਪ ਨਹੀਂ ਭੋਗਣਾ ਪੈਂਦਾ, ਨਾ ਲੋਕ ਵਿੱਚ ਨਾ ਪਰਲੋਕ ਵਿੱਚ। ਮਨਮੁਖ ਭਰਮ ਭੁਲਾਣਾ ਨਾ ਤਿਸ ਰੰਗ ਹੈ, ਮਰਸੀ ਹੋਏ ਵਿਡਾਣਾ ਮਨ ਤਨ ਭੰਗ ਹੈ। ਕਹਿੰਦੇ ਜਿਹੜੇ ਜੀਵ ਆਪਣੇ ਮਨ ਦੇ ਪਿੱਛੇ ਚੱਲੇ ਹੋਏ ਨੇ, ਉਹ ਭਰਮ ਦੇ ਵਿੱਚ ਰਹਿੰਦੇ ਨੇ, ਮਾਇਆ ਦੇ ਭਰਮ ਦੇ ਵਿੱਚ, ਉਹਨਾਂ ਨੂੰ ਪਰਮੇਸ਼ਰ ਦਾ ਪ੍ਰੇਮ ਰੰਗ ਨਹੀਂ ਚੜ੍ਹਦਾ। ਕਹਿੰਦੇ ਮਰਸੀ ਹੋਏ ਵਿਡਾਣਾ ਮਨ ਤਨ ਭੰਗ ਹੈ। ਜਿਹੜਾ ਕਹਿੰਦੇ ਮਾਇਆ ਦਾ ਰੰਗ ਚੜ੍ਹਿਆ ਹੁੰਦਾ, ਉਹ ਮਰਨ ਤੋਂ ਬਾਅਦ ਉਹ ਵੀ ਖਤਮ ਹੋ ਜਾਂਦਾ ਤੇ ਮਨ ਤੇ ਹਿਰਦਾ ਫਿਰ ਬਿਲਕੁਲ ਬੇਰੰਗ ਹੋ ਜਾਂਦੇ ਨੇ। ਜਿਹੜਾ ਮਾਇਆ ਦਾ ਰੰਗ ਤਾਂ ਖਤਮ ਹੋਣ ਵਾਲਾ ਨਾ, ਪਰਮੇਸ਼ਰ ਦਾ ਰੰਗ ਸਦਾ ਦੇ ਰਹਿਣ ਵਾਲਾ। ਗੁਰ ਕੀ ਕਾਰ ਕਮਾਏ ਲਾਹਾ ਘਰ ਆਣਿਆ, ਗੁਰਬਾਣੀ ਨਿਰਵਾਣ ਸ਼ਬਦ ਪਛਾਣਿਆ। ਜਿਹੜੇ ਕਹਿੰਦੇ ਗੁਰੂ ਦੀ ਦੱਸੀ ਹੋਈ ਕਾਰ ਕਰਦੇ ਨੇ, ਗੁਰੂ ਦੀ ਦੱਸੀ ਹੋਈ ਸੇਵਾ ਭਗਤੀ ਕਰਦੇ ਨੇ, ਉਹ ਨਾਮ ਧਨ ਦਾ ਲਾਹਾ ਖੱਟਦੇ ਨੇ। ਫਿਰ ਗੁਰੂ ਦੇ ਸ਼ਬਦ ਰਾਹੀਂ, ਗੁਰਬਾਣੀ ਦੇ ਰਾਹੀਂ ਉਹ ਨਿਰਲੇਪ ਪਰਮੇਸ਼ਰ ਦੇ ਨਾਲ ਜਾਣ ਪਹਿਚਾਣ ਕਰ ਲੈਂਦੇ ਨੇ। ਇਕ ਨਾਨਕ ਕੀ ਅਰਦਾਸ ਜੇ ਤੁਧ ਭਾਵਸੀ, ਮੈਂ ਦੀਜੈ ਨਾਮ ਨਿਵਾਸ ਹਰ ਗੁਣ ਗਾਵਸੀ। ਫਿਰ ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਨਾਨਕ ਦੀ ਤੇਰੇ ਦਰ ਤੇ ਇੱਕ ਅਰਦਾਸ ਹੈ, ਜੇ ਤੈਨੂੰ ਪਸੰਦ ਆ ਜਾਏ, ਕਹਿੰਦੇ ਮੈਨੂੰ ਆਪਣੇ ਨਾਮ ਦੀ ਦਾਤ ਦੇ ਦਿਓ, ਤੁਹਾਡਾ ਨਾਮ ਮੇਰੇ ਚਿੱਤ ਵਿੱਚ ਵਸ ਜਾਏ ਤੇ ਮੈਂ ਸਦਾ ਹੀ ਤੁਹਾਡੇ ਗੁਣ ਗਾਉਂਦਾ ਰਹਾਂ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਸੂਹੀ ਮਹੱਲਾ ਪਹਿਲਾ। ਜਿਉ ਆਰਣ ਲੋਹਾ ਪਾਏ ਭੰਨ ਕਢਾਈਐ, ਜਿਉ ਆਰਣ ਲੋਹਾ ਪਾਏ ਭੰਨ ਕਢਾਈਐ, ਤਿਉ ਸਾਕਤ ਜੋਨੀ ਪਾਏ ਪਵੈ ਪਵਾਈਐ। ਬਿਨ ਬੂਝੈ ਸਭ ਦੁੱਖ ਦੁੱਖ ਕਮਾਵਣਾ, ਹਉਮੈ ਆਵੈ ਜਾਏ ਭਰਮ ਭੁਲਾਵਣਾ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਜਿਸ ਤਰ੍ਹਾਂ ਲੋਹੇ ਨੂੰ ਭੱਠੀ ਦੇ ਵਿੱਚ ਪਾ ਕੇ ਢਾਲ ਲਿਆ ਜਾਂਦਾ, ਫਿਰ ਉਹ ਤੋਂ ਅਲੱਗ-ਅਲੱਗ ਚੀਜ਼ਾਂ ਬਣਾਈਆਂ ਜਾਂਦੀਆਂ ਨੇ। ਇਸ ਤਰ੍ਹਾਂ ਹੀ ਜਿਹੜੇ ਸਾਕਤ ਜੀਵ ਨੇ ਉਹ ਅਲੱਗ-ਅਲੱਗ ਜੋਨੀਆਂ ਦੇ ਵਿੱਚ ਜਨਮ ਲੈਂਦੇ ਨੇ। ਪਰਮੇਸ਼ਰ ਦੇ ਨਾਲ ਜਾਣ ਪਹਿਚਾਣ ਤੋਂ, ਜੀਵਨ ਦੀ ਅਸਲੀਅਤ ਜਾਣੇ ਤੋਂ ਬਿਨਾਂ ਬੜਾ ਦੁੱਖ ਭੋਗਣਾ ਪੈਂਦਾ। ਜਦੋਂ ਜੀਵ ਕਹਿੰਦੇ ਹਉਮੈ ਦੇ ਵਿੱਚ ਹੋ ਜਾਂਦੇ ਨੇ ਤਾਂ ਉਹ ਭਰਮ ਦੇ ਵਿੱਚ ਭੁੱਲੇ ਰਹਿੰਦੇ ਨੇ, ਉਹ ਫਿਰ ਮੁਕਤੀ ਨਹੀਂ ਪ੍ਰਾਪਤ ਕਰਦੇ, ਉਹਨਾਂ ਦਾ ਆਵਾਗਮਨ ਦਾ ਚੱਕਰ ਬਣਿਆ ਰਹਿੰਦਾ ਹੈ। ਤੂੰ ਗੁਰਮੁਖ ਰਖਣਹਾਰ ਹਰ ਨਾਮ ਧਿਆਈਐ, ਮੇਲੈ ਤੁਝੈ ਰਜਾਏ ਸ਼ਬਦ ਕਮਾਈਐ। ਕਹਿੰਦੇ ਹੇ ਪਰਮੇਸ਼ਰ ਜੀ, ਜਿਨ੍ਹਾਂ ਨੂੰ ਤੂੰ ਗੁਰੂ ਦੇ ਸਨਮੁਖ ਰੱਖਦਾ, ਉਹ ਫਿਰ ਪਰਮੇਸ਼ਰ ਜੀ ਤੇਰਾ ਨਾਮ ਧਿਆਉਂਦੇ ਨੇ। ਉਹ ਗੁਰੂ ਦੇ ਸ਼ਬਦ ਦੇ ਰਾਹੀਂ ਤੇਰੀ ਰਜ਼ਾ ਦੇ ਵਿੱਚ ਤੈਨੂੰ ਧਿਆਉਂਦੇ ਨੇ ਤੇ ਤੂੰ ਉਹਨਾਂ ਨੂੰ ਆਪਣੀ ਰਜ਼ਾ ਦੇ ਵਿੱਚ ਹੀ ਆਪਣੇ ਨਾਲ ਮੇਲਦਾ ਤੇ ਪਹਿਲਾਂ ਗੁਰੂ ਨਾਲ ਮਿਲਾਪ ਕਰਾਉਣਾ ਹੈ। ਤੂੰ ਕਰ ਕਰ ਵੇਖੈ ਆਪ ਦੇਹ ਸੋ ਪਾਈਐ, ਤੂੰ ਦੇਖੈ ਥਾਪ ਉਥਾਪ ਦਰ ਬੀਨਾਈਐ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਸਭ ਕੁਛ ਆਪ ਕਰ ਰਿਹਾ ਹੈ। ਜੋ ਕੁਛ ਦਾਤ ਤੂੰ ਕਿਸੇ ਜੀਵ ਨੂੰ ਦਿੰਦਾ, ਉਹੀ ਉਹ ਦਾਤ ਪਾ ਸਕਦਾ ਹੈ। ਤੂੰ ਹੀ ਜਗਤ ਦੀ ਰਚਨਾ ਕੀਤੀ ਹੈ, ਤੂੰ ਹੀ ਫਿਰ ਪੈਦਾ ਵੀ ਕਰਦਾ ਤੇ ਨਾਸ਼ ਵੀ ਕਰਦਾ। ਦੇਹੀ ਹੋਵਗ ਖਾਕ ਪਵਨ ਉਡਾਈਐ, ਇਹ ਕਿੱਥੈ ਕਰ ਔਤਾਕ ਮਹਿਲ ਨ ਪਾਈਐ। ਦੇਹ ਦੀਵੀ ਅੰਧ ਘੋਰ ਕਬ ਮੁਹਾਈਐ। ਕਹਿੰਦੇ ਜਦੋਂ ਜੀਵ ਆਤਮਾ ਨਿਕਲ ਜਾਂਦੀ ਆ ਤਾਂ ਇਹ ਜਿਹੜਾ ਸਰੀਰ ਆ ਇਹ ਮਿੱਟੀ ਹੋ ਜਾਂਦਾ।
ਫਿਰ ਕਹਿੰਦੇ ਜਿਹੜੇ ਜੀਵ ਦੇ ਬਣਾਏ ਹੁੰਦੇ ਨੇ ਘਰ, ਮਹਿਲ, ਬੈਠਕਾਂ, ਫਿਰ ਉਹ ਕਿੱਥੋਂ ਮਿਲਦੀਆਂ ਨੇ ਕਹਿੰਦੇ ਜੀਵ ਨੂੰ? ਜੀਵ ਸਭ ਕੁਝ ਛੱਡ ਕੇ ਚਲੇ ਜਾਂਦਾ। ਇਹ ਤੇ ਕਹਿੰਦੇ ਜਿਹੜਾ ਜੀਵ ਹੈਗਾ ਉਹ ਪਰਮੇਸ਼ਰ ਦਾ ਨਾਮ ਨਹੀਂ ਜਪਦਾ, ਵਿਕਾਰਾਂ ਵਿੱਚ ਗੁਲਤਾਨ ਹੈ। ਸਭ ਕੁਛ ਜਾਣਦਿਆਂ ਹੋਇਆਂ ਇਸ ਤਰ੍ਹਾਂ ਹੈ ਜਿਵੇਂ ਚਿੱਟਾ ਦਿਨ ਚੜ੍ਹਿਆ ਹੋਇਆ ਹੈ, ਪਰ ਜੀਵ ਦੇ ਕੋਲੋਂ ਚੋਰੀ ਹੋ ਰਹੀ ਹੈ। ਚੋਰੀ ਕਿਹਦੀ ਹੋ ਰਹੀ ਹੈ? ਉਹਦੇ ਗੁਣਾਂ ਦੀ, ਵਿਕਾਰਾਂ ਦੇ ਹੱਥੀਂ। ਚਿੱਟੇ ਦਿਨ 'ਚ ਕਹਿੰਦੇ ਚੜ੍ਹੇ 'ਚ ਉਹਦੇ ਕੋਲੋਂ ਚੋਰੀ ਹੋਈ ਜਾ ਰਹੀ ਹੈ। ਗਰਬ ਮੁਸੈ ਕਰ ਚੋਰ ਕਿਸ ਰੁਆਈਐ। ਕਹਿੰਦੇ ਜਿਹੜਾ ਚੋਰ ਹੈਗਾ ਉਹ ਹੰਕਾਰ ਆ, ਹੰਕਾਰ ਹੀ ਅੰਦਰੋਂ ਚੋਰੀ ਕਰਾ ਰਿਹਾ। ਫਿਰ ਕਹਿੰਦੇ ਇਹਦੀ ਹੁਣ ਫਰਿਆਦ ਕਿਹਦੇ ਕੋਲ ਪਾਈਏ? ਗੁਰਮੁਖ ਚੋਰ ਨ ਲਾਗ ਹਰ ਨਾਮ ਜਗਾਈਐ। ਜਿਹੜੇ ਕਹਿੰਦੇ ਗੁਰੂ ਦੇ ਸਨਮੁਖ ਰਹਿੰਦੇ ਨੇ ਉਹਨਾਂ ਨੂੰ ਕੋਈ ਚੋਰ ਨਹੀਂ ਠੱਗਦਾ, ਵਿਕਾਰਾਂ ਰੂਪੀ ਚੋਰ, ਕਿਉਂਕਿ ਉਹ ਹਰੀ ਦੇ ਨਾਮ ਰਾਹੀਂ ਸੁਚੇਤ ਰਹਿੰਦੇ ਨੇ। ਸ਼ਬਦ ਨਿਵਾਰੀ ਆਗ ਜੋਤ ਦੀਪਾਈਐ। ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀਂ ਅੰਦਰੋਂ ਤ੍ਰਿਸ਼ਨਾ ਦੀ ਅੱਗ ਖਤਮ ਹੋ ਜਾਂਦੀ ਹੈ ਤੇ ਪਰਮੇਸ਼ਰ ਦੀ ਜੋਤ ਪ੍ਰਗਟ ਹੋ ਜਾਂਦੀ ਆ। ਲਾਲ ਰਤਨ ਹਰ ਨਾਮ ਗੁਰ ਸੁਰਤ ਬੁਝਾਈਐ। ਕਹਿੰਦੇ ਪਰਮੇਸ਼ਰ ਦਾ ਨਾਮ ਲਾਲ ਰੂਪੀ ਰਤਨ ਹੈ। ਜਦੋਂ ਗੁਰੂ ਦੇ ਸ਼ਬਦ ਵਿੱਚ ਸੁਰਤ ਜੁੜਦੀ ਆ ਫਿਰ ਇਸ ਗੱਲ ਦੀ ਸਮਝ ਪੈਂਦੀ ਆ। ਸਦਾ ਰਹੇ ਨਿਹਕਾਮ ਜੇ ਗੁਰਮਤਿ ਪਾਈਐ। ਜੇ ਜੀਵ ਕਹਿੰਦੇ ਗੁਰੂ ਦੀ ਸਿੱਖਿਆ ਤੇ ਚੱਲਦਾ, ਫਿਰ ਜਿਹੜੀ ਉਹਦੀ ਇੱਛਾ ਤੇ ਵਾਸ਼ਨਾ ਉਹ ਖਤਮ ਹੋ ਜਾਂਦੀਆਂ ਨੇ, ਉਹ ਵਾਸ਼ਨਾ ਤੋਂ ਰਹਿਤ ਹੋ ਜਾਂਦਾ, ਉਹਦੀ ਕੋਈ ਇੱਛਾ ਨਹੀਂ ਰਹਿੰਦੀ। ਰਾਤ ਦਿਹੈ ਹਰ ਨਾਉ ਮਨ ਵਸਾਈਐ, ਨਾਨਕ ਮੇਲ ਮਿਲਾਏ ਜੇ ਤੁਧ ਪਾਈਐ। ਫਿਰ ਨਾਨਕ ਜੀ ਕਹਿੰਦੇ ਨੇ ਜੇ ਪਰਮੇਸ਼ਰ ਜੀ ਤੈਨੂੰ ਇਹ ਕਰਨਾ ਪਸੰਦ ਆ ਜਾਏ ਤਾਂ ਤੂੰ ਜੀਵ ਨੂੰ ਆਪਣੇ ਨਾਲ ਮੇਲ ਲੈਣਾ, ਪਰ ਜੀਵ ਲਈ ਇਹ ਤਾਕੀਦ ਆ ਕਿ ਦਿਨ ਰਾਤ ਉਸ ਪਰਮੇਸ਼ਰ ਦਾ ਨਾਮ ਚਿੱਤ ਵਿੱਚ ਵਸਾ ਕੇ ਰੱਖੀਏ।
ਸੂਹੀ ਮਹੱਲਾ ਪਹਿਲਾ। ਮਨੋ ਨ ਨਾਮ ਵਿਸਾਰ ਅਹਨਿਸ ਧਿਆਈਐ, ਜਿਉ ਰਾਖੈ ਕਿਰਪਾ ਧਾਰ ਤਿਵੈ ਸੁਖ ਪਾਈਐ। ਮੈਂ ਅੰਧਲੇ ਹਰ ਨਾਮ ਲਕੁਟੀ ਟੋਹਣੀ, ਰਹੋ ਸਾਹਿਬ ਕੀ ਟੇਕ ਨ ਮੋਹੈ ਮੋਹਣੀ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਦਿਨ ਰਾਤ ਉਸ ਪਰਮੇਸ਼ਰ ਦਾ ਨਾਮ ਜਪੀਏ ਤੇ ਮਨ ਤੋਂ ਪਰਮੇਸ਼ਰ ਨੂੰ ਕਦੇ ਨਾ ਵਿਸਾਰੀਏ। ਕਹਿੰਦੇ ਹੇ ਪਰਮੇਸ਼ਰ ਜੀ, ਜਿਵੇਂ ਤੇਰੀ ਰਜ਼ਾ, ਉਹਦੇ ਉਹਦੇ ਵਿੱਚ ਆਪਣੀ ਰਜ਼ਾ ਦੇ ਰਾਹੀਂ ਜਿਵੇਂ ਤੈਨੂੰ ਚੰਗਾ ਲੱਗਦਾ ਸਾਡੇ ਤੇ ਕਿਰਪਾ ਧਾਰ ਤੇ ਅਸੀਂ ਸੁਖਮਈ ਜੀਵਨ ਬਤੀਤ ਕਰੀਏ, ਅਸੀਂ ਸੁੱਖ ਪਾ ਸਕੀਏ। ਕਹਿੰਦੇ ਮੈਨੂੰ ਅੰਧਲੇ ਨੂੰ ਤੇਰੇ ਨਾਮ ਰੂਪੀ ਸੋਟੀ ਦਾ ਆਸਰਾ। ਕਹਿੰਦੇ ਜਿਵੇਂ ਅੰਧਲੇ ਨੂੰ ਤੁਰਨ ਦੇ ਲਈ ਸੋਟੀ ਚਾਹੀਦੀ ਆ, ਕਹਿੰਦੇ ਇਸ ਤਰ੍ਹਾਂ ਹੀ ਮੈਨੂੰ ਮਾਇਆ ਵਿੱਚ ਅੰਨੇ ਹੋਏ ਨੂੰ ਤੇਰੇ ਨਾਮ ਦੀ ਸੋਟੀ ਚਾਹੀਦੀ ਆ। ਕਹਿੰਦੇ ਪਰਮੇਸ਼ਰ ਜੀ, ਜਦੋਂ ਅਸੀਂ ਤੇਰੇ ਆਸਰੇ ਰਹਿੰਦੇ ਆ ਤਾਂ ਸਾਨੂੰ ਮੋਹ ਲੈਣ ਵਾਲੀ ਮਾਇਆ ਮੋਹ ਨਹੀਂ ਸਕਦੀ। ਜਹ ਦੇਖੋ ਤਹ ਨਾਲ ਗੁਰ ਦੇਖਾਲਿਆ, ਅੰਤਰ ਬਾਹਰ ਭਾਲ ਸ਼ਬਦ ਨਿਹਾਲਿਆ। ਜਦੋਂ ਤੋਂ ਕਹਿੰਦੇ ਮੈਨੂੰ ਗੁਰੂ ਨੇ ਦਿਖਾ ਦਿੱਤਾ, ਫਿਰ ਅੰਦਰ ਬਾਹਰ ਕਹਿੰਦੇ ਹਰ ਇੱਕ ਜਗ੍ਹਾ ਤੇ ਮੈਨੂੰ ਪਰਮੇਸ਼ਰ ਹੀ ਵਿਆਪਕ ਨਜ਼ਰ ਆਉਂਦਾ ਹੈ। ਬਾਹਰ ਕਹਿੰਦੇ ਭਾਲ ਭਾਲ ਦੇਖ ਲਿਆ, ਫਿਰ ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀਂ ਅੰਦਰ ਹੀ ਪਰਮੇਸ਼ਰ ਨੂੰ ਪਾ ਕੇ ਖੇੜਾ ਆ ਗਿਆ। ਸੇਵੀ ਸਤਿਗੁਰ ਪਾਏ ਨਾਮ ਨਿਰੰਜਨਾ, ਤੁਧ ਭਾਵੈ ਤਿਵੈ ਰਜਾਏ ਭਰਮ ਭਉ ਭੰਜਨਾ। ਕਹਿੰਦੇ ਸਤਿਗੁਰ ਦੇ ਪਿਆਰ ਦੇ ਸਦਕਾ, ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਰਾਹੀਂ ਅਸੀਂ ਪਰਮੇਸ਼ਰ ਦਾ ਨਾਮ ਜਪੀਏ, ਸਤਿਗੁਰ ਦੇ ਪ੍ਰੇਮ ਰਾਹੀਂ। ਕਹਿੰਦੇ ਹੇ ਪਰਮੇਸ਼ਰ ਜੀ, ਜਿਵੇਂ ਤੇਰੀ ਰਜ਼ਾ, ਜਿਵੇਂ ਤੈਨੂੰ ਚੰਗਾ ਲੱਗਦਾ, ਸਾਡਾ ਭਰਮ ਤੇ ਡਰ ਖਤਮ ਕਰ ਦਿਓ। ਜਨਮਤ ਹੀ ਦੁਖ ਲਾਗੈ ਮਰਨਾ ਆਏ ਕੈ, ਜਨਮ ਮਰਨ ਪਰਵਾਣ ਹਰ ਗੁਣ ਗਾਏ ਕੈ। ਕਹਿੰਦੇ ਜਨਮ ਲੈਂਦਿਆਂ ਸਾਰ ਹੀ ਜੀਵ ਨੂੰ ਆਤਮਿਕ ਮੌਤ ਦਾ ਦੁੱਖ ਲੱਗ ਜਾਂਦਾ।
ਜਨਮ ਮਰਨ ਪਰਵਾਣ ਹਰ ਗੁਣ ਗਾਇ ਕੇ। ਜਿਹੜੇ ਕਹਿੰਦੇ ਜੀਵ ਪਰਮੇਸ਼ਰ ਦੇ ਗੁਣ ਗਾਉਂਦੇ ਨੇ, ਉਹਨਾਂ ਦਾ ਜਨਮ ਵੀ ਤੇ ਮਰਨ ਵੀ ਪ੍ਰਵਾਨ ਹੋ ਜਾਂਦਾ। ਉਹਨਾਂ ਦਾ ਜੀਵਨ ਵੀ ਸੁਖੀ ਤੇ ਉਹਨਾਂ ਦਾ ਪਰਲੋਕ ਵੀ ਸੁਖੀ। ਹਉ ਨਾਹੀ ਤੂੰ ਹੋਵੈ ਤੁਧ ਹੀ ਸਾਜਿਆ, ਆਪੇ ਥਾਪ ਉਥਾਪ ਸ਼ਬਦ ਨਿਵਾਜਿਆ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਹੀ ਸਾਨੂੰ ਸਾਜਣ ਵਾਲਾ ਹੈ। ਹਉ ਨਾਹੀ ਤੂੰ ਹੋਵੈ, ਜਦੋਂ ਕਹਿੰਦੇ ਤੂੰ ਅੰਦਰ ਪ੍ਰਗਟ ਹੋ ਜਾਣਾ, ਫਿਰ ਹੰਕਾਰ ਅੰਦਰੋਂ ਖਤਮ ਹੋ ਜਾਂਦਾ। ਆਪ ਹੀ ਕਹਿੰਦੇ ਪਰਮੇਸ਼ਰ ਨੇ ਜੀਵ ਨੂੰ ਪੈਦਾ ਕੀਤਾ, ਜੀਵ ਦਾ ਅੰਤ ਕੀਤਾ। ਆਪ ਹੀ ਗੁਰੂ ਦੇ ਰਾਹੀਂ ਜੀਵ ਨੂੰ ਉਹਦੇ ਸ਼ਬਦ ਦੇ ਰਾਹੀਂ, ਗੁਰੂ ਦੇ ਰਾਹੀਂ ਨਿਵਾਜਿਆ। ਦੇਹੀ ਭਸਮ ਰੁਲਾਏ ਨਾ ਜਾਪੀ ਕਹਿ ਗਿਆ, ਆਪੇ ਰਿਹਾ ਸਮਾਏ ਸੋ ਵਿਸਮਾਦ ਪਿਆ। ਜਦੋਂ ਕਹਿੰਦੇ ਦੇਹੀ ਦੇ ਵਿੱਚੋਂ ਜਿੰਦ ਨਿਕਲ ਜਾਂਦੀ ਆ, ਦੇਹੀ ਤਾਂ ਕਹਿੰਦੇ ਮਿੱਟੀ ਬਣ ਜਾਂਦੀ ਆ, ਪਰ ਉਹ ਜਿੰਦ ਰੂਪੀ ਜੀਵ ਆਤਮਾ ਕਿੱਥੇ ਚਲੀ ਗਈ ਇਹ ਕਿਸੇ ਨੂੰ ਨਹੀਂ ਪਤਾ ਚੱਲਦਾ। ਆਪੇ ਰਿਹਾ ਸਮਾਏ ਸੋ ਵਿਸਮਾਦ ਪਿਆ। ਕਹਿੰਦੇ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਆਪ ਹੀ ਵਿਆਪਕ ਹੈ। ਇਹ ਕਹਿੰਦੇ ਸਾਡੇ ਲਈ ਬੜੀ ਅਚਰਜਮਈ ਖੇਡ ਹੈ ਪਰਮੇਸ਼ਰ ਦੀ। ਵਾਹਿਗੁਰੂ ਜੀ। ਤੂੰ ਨਾਹੀ ਪ੍ਰਭ ਦੂਰ ਜਾਣੈ ਸਭ ਤੂੰ ਹੈ, ਗੁਰਮੁਖ ਵੇਖ ਹਦੂਰ ਅੰਤਰ ਪੀ ਤੂੰ ਹੈ। ਕਹਿੰਦੇ ਪਰਮੇਸ਼ਰ ਜੀ, ਤੂੰ ਸਾਡੇ ਕੋਲੋਂ ਦੂਰ ਨਹੀਂ ਹੈ। ਕਹਿੰਦੇ ਸਾਰੇ ਤੂੰ ਨਾਹੀ ਪ੍ਰਭ ਦੂਰ ਜਾਣੈ ਸਭ ਤੂੰ ਹੈ। ਤੂੰ ਸਾਡੇ ਅੰਦਰ ਦੀ ਸਭ ਕੁਝ ਜਾਣਨ ਵਾਲਾ, ਸਾਡੇ ਤੋਂ ਦੂਰ ਨਹੀਂ ਹੈ। ਕਹਿੰਦੇ ਗੁਰੂ ਦੇ ਸਨਮੁਖ ਰਿਹਾਂ ਪਤਾ ਲੱਗਦਾ ਵੀ ਤੂੰ ਸਾਡੇ ਅੰਦਰ ਹੀ ਆ, ਸਾਡੇ ਹਮੇਸ਼ਾ ਅੰਗ ਸੰਗ ਹੈ। ਮੈਂ ਦੀਜੈ ਨਾਮ ਨਿਵਾਸ ਅੰਤਰ ਸ਼ਾਂਤ ਹੋਏ। ਕਹਿੰਦੇ ਹੇ ਪਰਮੇਸ਼ਰ ਜੀ, ਜਦੋਂ ਤੇਰਾ ਨਾਮ ਮੇਰੇ ਅੰਦਰ ਵਸ ਜਾਏ ਤਾਂ ਅੰਦਰ ਮੇਰੇ ਸ਼ਾਂਤੀ ਹੋ ਜਾਂਦੀ ਆ। ਗੁਣ ਗਾਵੈ ਨਾਨਕ ਦਾਸ ਸਤਿਗੁਰ ਮਤ ਦੇ।
ਦਾਸ ਨਾਨਕ ਜੀ ਬੇਨਤੀ ਕਰਦੇ ਨੇ ਕਿ ਜਦੋਂ ਸਤਿਗੁਰ ਕਹਿੰਦੇ ਮੱਤ ਦਿੰਦੇ ਨੇ, ਸਿੱਖਿਆ ਦਿੰਦੇ ਨੇ, ਫਿਰ ਹੀ ਜੀਵ ਪਰਮੇਸ਼ਰ ਦੇ ਗੁਣ ਗਾ ਸਕਦਾ ਹੈ। ਜਦੋਂ ਜੀਵ ਗੁਰੂ ਦੀ ਸ਼ਰਨ ਆਉਂਦਾ, ਗੁਰੂ ਦੀ ਮੱਤ ਤੇ ਚੱਲ ਕੇ ਨਾਮ ਦੀ ਕਮਾਈ ਦੀ ਸਿੱਖਿਆ ਮਿਲਦੀ ਆ, ਫਿਰ ਜੀਵ ਨਾਮ ਦੀ ਕਮਾਈ ਸ਼ੁਰੂ ਕਰਦਾ, ਪਰਮੇਸ਼ਰ ਦੇ ਗੁਣ ਗਾਉਣੇ ਸ਼ੁਰੂ ਕਰਦਾ, ਫਿਰ ਸਦਾ ਉਹਦੇ ਪ੍ਰੇਮ ਰੰਗ ਵਿੱਚ ਰੰਗਿਆ ਰਹਿੰਦਾ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।